ਜੋ ਪਰਮਾਤਮਾ ਕਰੂ ਉਹੀ ਕਰੂਗਾ ਜੀ। ਮੈਂ ਤਾਂ ਕੁਝ ਨਹੀਂ ਕਰ ਸਕਦੀ ਇਸ ਟਾਈਮ, ਮੈਂ ਕੁਝ ਨਹੀਂ ਕਰ ਸਕਦੀ, ਪਰਮਾਤਮਾ ਕਰੂਗਾ ਜੋ।
ਕੋਈ ਨਹੀਂ, ਤੁਸੀਂ ਰੋ ਨਾ, ਹੌਸਲਾ ਰੱਖੋ।
कमलेश चुप, हम हैं ना, चुप हो जा।
ਤੁਹਾਡੀ ਧੀ ਦੇਖੋ ਕਿੰਨਾ ਹੌਸਲਾ। ਭੈਣੇ ਆ ਜਾਓ ਇੱਕ ਮਿੰਟ, ਆ ਇੱਧਰ ਦੇਖੋ, ਭੈਣ ਵੱਲ ਦੇਖੋ, ਆਪਦੀ ਧੀ ਵੱਲ ਦੇਖੋ, ਕਿੰਨਾ ਹੌਸਲਾ। ਉਹ ਕਹਿੰਦੀ ਮੈਂ ਪੜ੍ਹਾ ਕੇ ਆਪਦੀ ਮਾਂ ਨੂੰ ਜਿਹੜਾ ਘਰ ਪਾ ਕੇ ਦੇਵਾਂਗੀ। ਇੰਨਾ ਬੱਚੇ ਤੁਹਾਡੇ ਨਾਲ ਖੜੇ ਆ, ਅਸੀਂ ਨਾਲ ਖੜੇ ਆ, ਦੱਸੋ।
ਜੀ ਮੈਂ ਉਸ ਟਾਈਮ ਕੁਝ ਨਹੀਂ ਕਹਿ ਸਕਦੀ ਜੀ, ਮੈਨੂੰ ਮਾਫ, ਕੁਝ ਨਹੀਂ ਕਹਿ ਸਕਦੀ ਮੈਂ।
ਅੱਛਾ, ਹੁਣ ਤੁਹਾਡੀ ਮੰਗ ਕੀ ਆ? ਕੋਈ NRI ਭਰਾ ਤੁਹਾਡੀ ਜੇ ਮਦਦ ਕਰਨਾ ਚਾਹੁੰਦਾ ਹੋਵੇ, ਤੁਸੀਂ ਕੀ ਚਾਹੁੰਦੇ ਹੋ?
ਮੈਂ ਕੀ ਕਹਾਂ ਜੀ, ਆਪ ਆਪਣਾ ਆਪ ਸਮਝਦਾਰ ਹੋ ਤੁਸੀਂ, ਮੈਂ ਕੀ ਕਹਿ ਸਕਦੀ ਹਾਂ।
ਤੁਹਾਡਾ ਘਰ ਜੇ ਉੱਚਾ ਚੱਕ ਕੇ ਪੈ ਜੇ, ਇਹਦੇ 'ਚ ਭਰਤ ਪੈ ਜੇ।
ਇਹਦੇ ਵਰਗੀ ਮਿਹਰ ਕਿੱਥੇ ਹੈ ਜੀ, ਜੇ ਕੋਈ ਮੇਰੀ ਮਦਦ ਕਰ ਦੇ, ਮੇਰਾ ਘਰ ਉੱਚਾ ਉੱਠ ਜੇ, ਮੇਰਾ ਪਾਣੀ ਤੇ ਸਮਾਨ ਬਚ ਜੇ। ਹਰ ਵਾਰੀ ਮੇਰਾ ਸਮਾਨ ਰੁਲਦਾ ਹੈ, ਪੇਟੀਆਂ ਧੋ ਹੁੰਦੀਆਂ, ਮੇਰੀ ਲਵਾਰੀਆਂ, ਬੁਰੇ ਹਾਲ। ਵਿਆਹ ਦਾ ਸਮਾਨ ਹੈ ਮੇਰਾ ਜਿਹੜਾ ਹੁਣ ਤੱਕ ਸਾਂਭ ਸਾਂਭ ਰੱਖਿਆ ਸੀਗਾ, ਟੁੱਟੇ ਫੁੱਟੇ ਤੇ ਹੀ ਪੈ ਰਹੇ ਜੀ ਅਸੀਂ ਤਾਂ, ਕੁਝ ਨਹੀਂ ਹੈ ਘਰ 'ਚ।